ਸੁਖਬੀਰ ਸਿੰਘ ਬਾਦਲ ਦੇ ਇੱਕ ਭੇਤੀ ਨੇ ਉਹਦੇ ਪਰਦੇ ਫੋਲ ਕੇ ਰੱਖਤੇ ਨੇ। ਡੇਰਾ ਮੁਖੀ ਨੂੰ ਦਿੱਤੀ ਮਾਫੀ ਦੇ ਵਿੱਚ ਹੋਰ ਨਵੀਆਂ ਗੱਲਾਂ ਸਾਹਮਣੇ ਆਈਆਂ ਨੇ। ਬੜੇ ਕਰੀਬੀ ਰਹੇ ਸੁਖਬੀਰ ਸਿੰਘ ਬਾਦਲ ਦੇ ਇਸ ਵਿਅਕਤੀ ਨੇ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਡੇਰਾ ਮੁਖੀ ਨੂੰ ਮੁਆਫੀ ਦਿਵਾਉਣ ਦੇ ਲਈ, ਉਸ ਨੂੰ ਬਖਸ਼ਾਉਣ ਦੇ ਲਈ ਕੰਮ ਕਰਨ ਵਾਲੇ ਵਿਅਕਤੀ ਨੇ ਵੱਡੇ ਤੇ ਅਹਿਮ ਖੁਲਾਸੇ ਕੀਤੇ ਨੇ। ਉਸਨੇ ਦੱਸਿਆ ਕਿ ਕਿਵੇਂ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਸਿੱਖ ਕੌਮ ਦਾ ਬਾਬਾ, ਯਾਨੀ ਕਿ ਰਹਿਨੁਮਾ ਸਮਝਣ ਲੱਗ ਗਿਆ ਸੀ, ਕਿਵੇਂ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਨੇ ਆਪਣੇ ਲੱਕ ਨਾਲ ਬੰਨ੍ਹ ਕੇ ਰੱਖ ਲਿਆ ਸੀ। ਇਹਦੇ ਬਾਰੇ ਗੱਲ ਕਰਦੇ ਹਾਂ, ਕਿਹੜਾ ਉਹ ਵਿਅਕਤੀ ਹੈ ਜਿਨੇ ਇਹ ਅਹਿਮ ਖੁਲਾਸੇ ਕੀਤੇ ਨੇ ਕਿ ਡੇਰਾ ਮੁਖੀ ਨੂੰ ਮਾਫੀ ਦਿਵਾਉਣ ਦੇ ਲਈ ਕਿਹੜੇ-ਕਿਹੜੇ ਪਾਪੜ ਵੇਲੇ ਗਏ ਨੇ, ਕੀ ਕੀ ਕੀਤਾ ਗਿਆ, ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਸਿੰਘ ਬਾਦਲ ਅੱਜ ਬੇਸ਼ੱਕ ਆਪਣਾ ਸਪਸ਼ਟੀਕਰਨ ਦੇ ਆਏ ਹੋਣ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਪਰ ਸਵਾਲ ਇਹ ਨੇ ਕਿ ਉਹਨਾਂ ਦੇ ਉੱਤੇ ਲੱਗੇ ਇਲਜ਼ਾਮ ਬਹੁਤ ਗੰਭੀਰ ਨੇ, ਜਿਹੜੇ ਇੱਕ ਸਪਸ਼ਟੀਕਰਨ ਦੇ ਨਾਲ ਤਾਂ ਨਹੀਂ ਸੈੱਟ ਹੁੰਦੇ ਜਾਪਦੇ। ਹੁਣ ਨਵਾਂ ਖੁਲਾਸਾ ਇਹ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਕਿਵੇਂ ਕਿੰਨੀ ਹੱਦ ਤੱਕ ਡਿੱਗ ਕੇ ਜਿਹੜਾ ਇਹ ਸਾਰਾ ਕੁਝ ਕੀਤਾ ਡੇਰਾ ਸਰਸਾ ਮੁਖੀ ਦੀ ਮੁਆਫੀ ਦੇ ਮਾਮਲੇ ਦੇ ਵਿੱਚ, ਕਿਵੇਂ ਕਿਹਾ ਕਿ ਮੈਂ ਹੀ ਬਾਬਾ ਆ ਸਿੱਖ ਕੌਮ ਦਾ, ਮੈਂ ਹੀ ਕਰਤਾ ਧਰਤਾ, ਅਕਾਲ ਤਖਤ ਦੀ ਜਿਹੜਾ ਸਰਵਉੱਚਤਾ ਨੂੰ ਚੁਣੌਤੀ ਦਿੱਤੀ, ਅਕਾਲ ਤਖਤ ਦੀ ਪਵਿੱਤਰਤਾ ਨੂੰ ਚੁਣੌਤੀ ਦਿੱਤੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਉਹਨਾਂ ਦੇ ਮਾਨ ਨੂੰ ਹਾਨੀ ਪਹੁੰਚਾਈ ਹੈ। ਇਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਡੇਰਾ ਮੁਖੀ ਵਾਲਾ ਜਿਹੜਾ ਬੇਅਦਬੀ ਵਾਲਾ ਕਾਂਡ ਹੈ, ਇਸ ਸਾਰੇ ਕਾਸੇ ਦੇ ਵਿੱਚ ਇੱਕ ਮੁੱਖ ਗਵਾਹ ਹੈ, ਵਾਅਦਾ ਮਾਫ ਗਵਾਹ ਹੈ ਪ੍ਰਦੀਪ ਕਲੇਰ। ਸਾਰੇ ਜਾਣਦੇ ਹੋ, ਪ੍ਰਦੀਪ ਕਲੇਰ ਨੇ ਇੱਕ ਨਿੱਜੀ ਟੈਲੀਵਿਜ਼ਨ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ, ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਅਹਿਮ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਬਾਰੇ ਜੋ ਕੁਝ ਪ੍ਰਦੀਪ ਕਲੇਰ ਨੇ ਕਿਹਾ, ਉਹ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਸਕਦੇ ਨੇ। ਕਿਸ ਤਰ੍ਹਾਂ ਨਾਲ ਡੇਰੇ ਦੇ ਵਿੱਚ ਵੋਟਾਂ ਦੇ ਲਈ ਹਾਜ਼ਰੀਆਂ ਲਵਾਈਆਂ ਜਾਂਦੀਆਂ ਸੀ, ਸਾਰੀਆਂ ਗੱਲਾਂ ਪ੍ਰਦੀਪ ਕਲੇਰ ਨੇ ਖੋਲ ਕੇ ਰੱਖਤੀਆਂ ਨੇ। ਸੁਖਬੀਰ ਸਿੰਘ ਬਾਦਲ ਲੁਕ ਲੁਕ ਕੇ ਮਿਲਦੇ ਰਹੇ ਹੈ ਜਿਹੜਾ ਡੇਰਾ ਮੁਖੀ ਨੂੰ। ਉਹਨਾਂ ਨੇ, ਪ੍ਰਦੀਪ ਕਲੇਰ ਨੇ ਥਾਵਾਂ ਵੀ ਦੱਸੀਆਂ ਕਿ ਕਿਹੜੀ ਕਿਹੜੀ ਥਾਂ ਦੇ ਉੱਤੇ ਜਾ ਕੇ ਮਿਲਦੇ ਰਹੇ। ਗ੍ਰੇਟਰ ਕੈਲਾਸ਼ ਵਾਲੀ ਕੋਠੀ ਹੈ ਡੇਰਾ ਮੁਖੀ ਦੀ, ਜੈਪੁਰ ਵਾਲਾ ਡੇਰਾ ਹੈ, ਨਾਲ ਕੌਣ ਜਾਂਦਾ ਰਿਹਾ, ਨਾਲ ਮੈਨੇਜਰ ਨੇ ਔਰਬਿਟ ਦੇ, ਜਾਣੀ ਕਿ ਇਹਨਾਂ ਦੇ ਸੁਖਬੀਰ ਸਿੰਘ ਬਾਦਲ ਦੇ ਕਾਰੋਬਾਰ ਨੂੰ ਦੇਖਣ ਵਾਲੇ ਲੱਖੀ, ਬਰਨਾਲੇ ਤੋਂ ਸ਼ਾਇਦ ਉਹਨਾਂ ਦਾ ਸੰਬੰਧ ਹੈ, ਉਹਨਾਂ ਦੇ ਨਾਲ ਜਾ ਜਾ ਕੇ ਸੁਖਬੀਰ ਸਿੰਘ ਬਾਦਲ ਲੁਕ ਲੁਕ ਕੇ ਡੇਰਾ ਮੁਖੀ ਨੂੰ ਮਿਲਦਾ ਰਿਹਾ। ਹੁਣ ਤੁਸੀਂ ਇੱਥੋਂ ਆਪ ਅੰਦਾਜ਼ਾ ਲਾ ਲਓ, ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੋਵੇ, ਉਸ ਤੋਂ ਪਹਿਲਾਂ ਡੇਰਾ ਮੁਖੀ ਨੇ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲਾ ਸਵਾਂਗ ਰਚਨ ਦੀ ਭੱਦਰ ਗਲਤੀ ਕੀਤੀ ਸੀ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਾ ਜਮਾਤ ਦੱਸਣ ਵਾਲਾ ਵਿਅਕਤੀ ਇੱਕ ਡੇਰੇ ਦੇ ਪੈਰਾਂ 'ਚ ਕਿਵੇਂ ਵਿਛਿਆ ਹੋਵੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਕਿੰਨੇ ਨੀਵੇਂ ਦਰਜੇ ਦੀ ਰਾਜਨੀਤੀ ਕਰ ਰਹੇ ਸੀ।
ਪ੍ਰਦੀਪ ਕਲੇਰ ਕਹਿੰਦਾ ਕਿ ਮੈਂ, ਯਾਨੀ ਕਿ ਪ੍ਰਦੀਪ ਕਲੇਰ ਤੇ ਹਰਸ਼ ਧੂਰੀ, ਅਸੀਂ ਸੁਖਬੀਰ ਸਿੰਘ ਬਾਦਲ ਨੂੰ ਮਿਲੇ। ਜਿਹੜੀ ਹੁਣ ਮੇਨ ਗੱਲ ਹੈ, ਅਸੀਂ ਸੁਖਬੀਰ ਸਿੰਘ ਬਾਦਲ ਨੂੰ ਮਿਲੇ, ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਵੀ ਕਰਾਓ ਸਮਝੌਤਾ, ਕੋਈ ਸਪਸ਼ਟੀ ਡੇਰਾ ਨਾਲ ਸਾਡਾ ਕੋਈ ਰਾਜੀਨਾਮਾ ਕਰਾਓ ਸਾਡਾ। ਤਾਂ ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਤੁਸੀਂ ਸਪਸ਼ਟੀਕਰਨ ਲਿਆਓ, ਜਿਵੇਂ ਤੁਹਾਡਾ ਡੇਰੇ ਵਾਲਾ ਬਾਬਾ ਆਇਆ ਉਵੇਂ ਮੈਂ ਇੱਧਰ ਬਾਬਾ। ਜਾਣੀ ਕਿ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਅਕਾਲ ਤਖਤ ਨੂੰ ਕਿਵੇਂ ਡਿਟਰਮਾਈਨ ਕੀਤਾ ਗਿਆ ਇਸ ਮਾਮਲੇ ਦੇ ਅੰਦਰ, ਕਿਵੇਂ ਸਾਰੀਆਂ ਚੀਜ਼ਾਂ ਆਪਣੇ ਲੱਕ ਦੇ ਨਾਲ ਬੰਨ੍ਹ ਕੇ ਰੱਖੀਆਂ ਹੋਈਆਂ ਸੀ ਉਸ ਸਮੇਂ ਸਰਕਾਰ 'ਚ ਹੁੰਦਿਆਂ ਸੁਖਬੀਰ ਸਿੰਘ ਬਾਦਲ ਨੇ। ਜੇ ਪ੍ਰਦੀਪ ਕਲੇਰ ਦੀਆਂ ਇਹ ਗੱਲਾਂ ਸੱਚੀਆਂ ਨੇ ਤਾਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਕਿਵੇਂ ਨੀਵੇਂ ਪੱਧਰ ਦੀ ਰਾਜਨੀਤੀ ਕਰ ਰਹੇ ਸੀ, ਕਿਵੇਂ ਇਹਨਾਂ ਨੂੰ ਪੰਥ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਇਹਨਾਂ ਨੂੰ ਵੋਟਾਂ, ਸੱਤਾ ਤੇ ਉਹ ਕੁਰਸੀ ਜਿਹੜੀ ਹੈ ਉਹੀ ਪਿਆਰੀ ਸੀ। ਇਹ ਗੱਲਾਂ ਸਪਸ਼ਟ ਹੁੰਦੀਆਂ ਨੇ। ਪ੍ਰਦੀਪ ਕਲੇਰ ਕਹਿੰਦਾ ਕਿ ਅਸੀਂ ਡੇਰਾ ਮੁਖੀ ਨੂੰ ਮਿਲੇ, ਮੈਂ ਤੇ ਹਰਸ਼ ਧੂਰੀ। ਉਸ ਸਮੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਅਸੀਂ ਉਸ ਨੂੰ ਕਿਹਾ ਕਿ ਡੇਰਾ ਮੁਖੀ ਨੂੰ ਮੁਆਫੀ ਦਿਵਾਓ, ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਜਿਵੇਂ ਡੇਰਾ ਮੁਖੀ ਬਾਬਾ ਹੈ ਉਵੇਂ ਇੱਧਰ ਮੈਂ ਬਾਬਾ, ਤੁਸੀਂ ਸਪਸ਼ਟੀਕਰਨ ਲਿਆ ਕੇ ਦਿਓ। ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦੇ ਪ੍ਰਦੀਪ ਕਲੇਰ ਨੇ ਇਹ ਗੱਲਾਂ ਆਖੀਆਂ ਨੇ। ਸਪਸ਼ਟੀਕਰਨ, ਜਿਹੜਾ ਸਪਸ਼ਟੀਕਰਨ ਦੇ ਵਿੱਚ ਵੀ ਹੁਣ ਗੜਬੜੀਆਂ ਨੇ। ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਪ੍ਰਦੀਪ ਕਲੇਰ ਦੇ ਬਕੌਲ, ਉਹ ਸਪਸ਼ਟੀਕਰਨ ਸੀ, ਜੋ ਸੰਗਤ 'ਚ ਆਇਆ ਜਾਂ ਬਾਅਦ 'ਚ ਆਇਆ ਉਹ ਮੁਆਫੀਨਾਮਾ ਸੀ। ਹੁਣ ਇਹ 'ਚ ਦੋ ਗੱਲਾਂ ਨੇਗੀਆਂ ਕਿ ਸਪਸ਼ਟੀਕਰਨ ਡੇਰਾ ਮੁਖੀ ਨੇ ਭੇਜਿਆ, ਉਦੋਂ ਬਾਅਦ ਡੇਰਾ ਮੁਖੀ ਨੇ ਕਹਿੰਦੇ ਸੁਖਬੀਰ ਬਾਦਲ ਨਾਲ ਗੁੱਸਾ ਵੀ ਹੋਇਆ ਤੇ ਗਾਲਾਂ ਵੀ ਕੱਢੀਆਂ। ਅਗਲੀ ਘਟਨਾ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਸੁਖਬੀਰ ਬਾਦਲ ਕਹਿੰਦੇ ਡੇਰਾ ਮੁਖੀ ਨੇ ਸਪਸ਼ਟੀਕਰਨ ਭੇਜਿਆ, ਸੁਖਬੀਰ ਬਾਦਲ ਹੁਣਾਂ ਨੇ ਮੁਆਫੀ ਸ਼ਬਦ ਆਪਣੇ ਪੱਲਿਓਂ ਪਾਇਆ ਅਤੇ ਇਸ ਦੇ ਉੱਤੇ ਬਾਬਾ ਰਾਮ ਰਹੀਮ ਸੁਖਬੀਰ ਸਿੰਘ ਬਾਦਲ ਨਾਲ ਗੁੱਸੇ ਵੀ ਹੋਇਆ ਤੇ ਉਹਦੇ ਨਾਲ ਜਿਹੜੀ ਉਹਦੀ ਝਾੜ ਝੰਬ ਵੀ ਸੁਖਬੀਰ ਬਾਦਲ ਦੀ ਕੀਤੀ। ਤੁਸੀਂ ਇਹ ਹਿਸਾਬ ਲਾ ਲਓ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਆਵਾਜ਼, ਪੰਥ ਦਾ ਬੁਲਾਰਾ, ਪੰਥ ਦਾ ਹਰਿਆਵਲ ਦਸਤਾ, ਉਹ ਅੱਜ ਇੱਕ ਬਾਬੇ ਤੋਂ, ਬਲਤਕਾਰੀ ਬਾਬੇ ਤੋਂ ਗਾਲਾਂ ਖਾ ਰਿਹਾ ਹੋਵੇ। ਤੁਸੀਂ ਸੁਖਬੀਰ ਸਿੰਘ ਬਾਦਲ ਦੀ ਮਾਨਸਿਕਤਾ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿੰਨੀ ਡਿੱਗੀ ਹੋਈ ਸੀ ਉਸ ਸਮੇਂ, ਜੇਕਰ ਪ੍ਰਦੀਪ ਕਲੇਰ ਦੀਆਂ ਇਹ ਗੱਲਾਂ ਸੱਚੀਆਂ ਨੇ। ਪ੍ਰਦੀਪ ਕਲੇਰ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਵੋਟਾਂ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਸੀ, ਜਾ ਸਕਦੇ ਸੀ ਮਤਲਬ ਕਿ ਉਚਾਈ ਵੱਲ ਨੂੰ ਨਹੀਂ, ਥੱਲੇ ਵੱਲ ਨੂੰ ਵੀ। ਟੋਆ ਪੱਟ ਕੇ ਵਾਲਾ ਕੰਮ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਡੇਰਾ ਮੁਖੀ, ਡੇਰਾ ਸਰਸਾ ਦੀਆਂ ਵੋਟਾਂ ਕਿੰਨੀਆਂ ਕੁ ਇਫੈਕਟ ਕਰੀਆਂ 2022 ਦੇ ਵਿੱਚ ਤੁਸੀਂ ਦੇਖ ਹੀ ਲਿਆ। 23 24 ਦੇ ਵਿੱਚ ਸੰਗਰੂਰ ਹਲਕੇ 'ਚ ਥੋੜ੍ਹੀਆਂ ਜਿਹੀਆਂ ਕਰੀਆਂ ਆਮ ਆਦਮੀ ਪਾਰਟੀ ਦੇ ਇਨ ਫੇਵਰ 'ਚ, ਅਦਰਵਾਈਜ਼ ਤਾਂ ਡੇਰੇ ਦੀ ਵੋਟ ਜਿਹੜੀ ਆ ਉਹ ਨਿਲ ਵਟਾ ਸਨਾਟਾ ਹੋ ਚੁੱਕੀ ਆ। ਡੇਰੇਦਾਰ, ਡੇਰੇ ਦੇ ਪ੍ਰੇਮੀ ਖੁਦ ਇਹ ਚੀਜ਼ ਸਮਝਦੇ ਆ ਕਿ ਬਾਬਾ ਸਾਡਾ ਪਾਗਲ ਲਾਈ ਗਿਆ ਹੁਣ ਤੱਕ।
ਸੁਖਬੀਰ ਸਿੰਘ ਬਾਦਲ ਨੇ ਜਿਸ ਪ੍ਰਕਾਰ ਇਹ ਸਾਰਾ ਤਾਣਾ ਬੁਣਿਆ, ਸੁਖਬੀਰ ਸਿੰਘ ਬਾਦਲ ਆਪ ਹੀ ਉਸ 'ਚ ਫਸ ਗਏ। ਪ੍ਰਦੀਪ ਕਲੇਰ ਦੇ ਕੀਤੇ ਖੁਲਾਸਿਆਂ ਨੇ ਸੁਖਬੀਰ ਸਿੰਘ ਬਾਦਲ ਦੇ ਸਾਰੇ ਝੂਠਾਂ ਤੋਂ ਪਰਦਾ ਚੱਕਤਾ। ਜੇਕਰ ਪ੍ਰਦੀਪ ਕਲੇਰ ਝੂਠ ਬੋਲਦੇ ਨੇ, ਅਕਾਲੀ ਦਲ ਹੁਣ ਨੂੰ ਅੱਗੇ ਆਉਣਾ ਚਾਹੀਦਾ ਸੀ, ਅਧਿਕਾਰਤ ਤੌਰ ਤੇ ਇਹਨਾਂ ਚੀਜ਼ਾਂ ਦਾ ਖੰਡਨ ਕਰ ਦੇਣਾ ਚਾਹੀਦਾ ਸੀ, ਨਹੀਂ ਤਾਂ ਪ੍ਰਦੀਪ ਕਲੇਰ ਦੇ ਖਿਲਾਫ ਮਾਨਹਾਨੀ ਦਾ ਮੁਕੱਦਮਾ ਕਰ ਦੇਣਾ ਚਾਹੀਦਾ ਸੀ। ਫਿਲਹਾਲ ਦੋਵਾਂ ਚੋਂ ਕੋਈ ਚੀਜ਼ ਹਲੇ ਸਾਹਮਣੇ ਨਹੀਂ ਆਈ। ਉਧਰ ਬਾਗੀਆਂ ਦੇ ਵੱਲੋਂ ਵੀ ਕੰਮ ਖਿੱਚਿਆ ਹੋਇਆ ਆ, ਬਾਗੀ ਨੇ ਵੀ ਆਪਣੇ ਐਲਾਨ ਤੇ ਲੀਡਰ ਲੂਡਰ ਉੱਤੇ ਅਗਲੀ ਖਬਰ 'ਚ ਗੱਲ ਕਰਦੇ ਹਾਂ। ਪਰ ਇਸ ਗੱਲ ਤੋਂ ਸਪਸ਼ਟ ਹੋ ਗਿਆ ਕਿ ਡੇਰਾ ਮੁਖੀ ਦਾ ਕਿਵੇਂ ਮੱਕੜ ਜਾਲ ਪੰਜਾਬ ਦੀ ਸਿਆਸਤ ਤੇ, ਖਾਸ ਕਰਕੇ ਸਿੱਖਾਂ ਦੀ ਕਹਿੰਦੀ ਕਹਾਉਂਦੀ ਜਮਾਤ, ਸਿੱਖਾਂ ਦਾ ਹਰਾਵਲ ਦਸਤਾ ਕਿਵੇਂ ਮੱਕੜ ਜਾਲ ਦੇ ਵਿੱਚ ਡੇਰੇ ਮੁਖੀ ਦੇ ਫਸਿਆ ਹੋਇਆ ਸੀ, ਤੁਸੀਂ ਇਸ ਤੋਂ ਖੁਦ ਅੰਦਾਜ਼ਾ ਲਾ ਸਕਦੇ ਹੋ। ਵੱਡੀ ਗੱਲ ਇਹ ਹੈ ਕਿ ਹੱਕ ਤੇ ਸੱਚ ਦੀ ਲੜਾਈ ਲੜਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੂੰ ਡੇਰੇ ਵੱਲ ਝਾਕਣਾ ਵੀ ਨਹੀਂ ਸੀ ਚਾਹੀਦਾ। ਸੱਤਾ ਕੋਈ ਵੱਡੀ ਚੀਜ਼ ਨਹੀਂ ਹੁੰਦੀ। ਇਮਾਨਦਾਰੀ, ਪੰਥ, ਸਿੱਖਾਂ ਦੀ ਰਹਿਨੁਮਾਈ ਤੋਂ ਵੱਧ ਕੇ ਸੱਤਾ ਕੋਈ ਵੱਡੀ ਚੀਜ਼ ਨਹੀਂ ਹੁੰਦੀ। ਅਕਾਲੀਆਂ ਨੇ ਬਹੁਤ ਸਾਰੀਆਂ ਜੰਗਾਂ ਹੱਕ ਸੱਚ ਦੀ ਲੜਾਈ ਦੇ ਲਈ ਲੜੀਆਂ ਨੇ, ਕਦੇ ਸੱਤਾ ਦੇ ਮੋਹ ਨਹੀਂ ਸੀ ਲੜੀਆਂ। ਇਹੀ ਕਾਰਨ ਹੈ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਇੱਕ ਬੱਜਰ ਗਲਤੀ ਹੋਈ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਸੱਤਾ ਦਾ ਜਾਨਸ਼ੀਨ ਬਣਾਉਣਾ, ਅਕਾਲੀ ਦਲ ਦੀ ਲੋਕਤੰਤਰਿਕ ਤੇ ਡੈਮੋਕ੍ਰੈਟਿਕ ਵੈਲਿਊਜ਼ ਨੂੰ ਮਾਰ ਕੇ ਆਪਣੇ ਪੁੱਤ ਦੇ ਮੋਹ ਦੇ ਵਿੱਚ ਜੋ ਉਹਨਾਂ ਨੇ ਕੀਤਾ, ਇਹ ਇੱਕ ਸਪਸ਼ਟ ਹੋ ਚੁੱਕਿਆ ਕਿ ਪ੍ਰਕਾਸ਼ ਸਿੰਘ ਬਾਦਲ ਬੇਸ਼ੱਕ ਸਿਆਸਤ ਦੇ ਬਾਬਾ ਬੋਹੜ ਕਹਾਉਂਦੇ ਹੋਣ, ਇਹ ਉਹਨਾਂ ਤੋਂ ਇੱਕ ਵੱਡੀ ਤੇ ਅਹਿਮ ਬੱਜਰ ਗਲਤੀ ਹੋਈ ਹੈ, ਜਿਹਦਾ ਨੁਕਸਾਨ ਅੱਜ ਤੱਕ ਪੰਜਾਬ, ਸਿੱਖ ਕੌਮ ਤੇ ਜਿਹੜਾ ਅਕਾਲੀ ਦਲ ਤਿੰਨੇ ਭੁਗਤ ਰਹੇ ਨੇ।